ਦਿਨ ਦੀ ਸ਼ੁਰੂਆਤ ਹੋਣੀ ਕਿਵੇਂ ਚਾਹੀਦੀ?
ਪੂਰੀ ਰਾਤ ਅਸੀਂ ਜਦੋਂ ਸੁੱਤੇ ਆ, ਕਿਸੇ ਨੇ 9 ਵਜੇ ਡਿਨਰ ਕੀਤਾ, ਕਿਸੇ ਨੇ 10 ਵਜੇ ਕੀਤਾ, ਕਿਸੇ ਨੇ 11 ਵਜੇ ਡਿਨਰ ਕੀਤਾ। ਪੂਰੀ ਰਾਤ ਜਦੋਂ ਅਸੀਂ ਸੁੱਤੇ ਆ ਨਾ, ਉਸ ਤੋਂ ਬਾਅਦ ਪੇਟ ਦੇ ਅੰਦਰ ਐਸਿਡ ਹੀ ਵਧਿਆ ਹੈ। ਉਹ ਬਾਡੀ ਦੀ ਨੇਚਰ ਹੈ, ਉਹ ਕੋਈ ਰੋਗ ਨਹੀਂ, ਸਭ ਦੇ ਐਵੇਂ ਹੀ ਹੋਣਾ ਹੈ ਪੂਰੇ ਸਰੀਰ ਦੇ ਵਿੱਚ। ਠੀਕ ਹੈ। ਹੁਣ ਮੈਨੂੰ ਇਹ ਚੀਜ਼ ਦੱਸੋ, ਅਗਰ ਬਹੁਤ ਹੀ ਤੇਜ਼ ਹਨੇਰੀ ਚੱਲ ਰਹੀ ਹੈ, ਉਹਨੂੰ ਸ਼ਾਂਤ ਕਰਨ ਦਾ ਅਗਲਾ ਉਪਾਅ ਕੀ ਹੈ ਨੇਚਰ? ਬਾਰਿਸ਼।
ਬਾਰਿਸ਼।
ਬਾਰਿਸ਼ ਕਾਹਦੀ ਹੋਣੀ ਹੈ? ਪਾਣੀ ਦੀ।
ਦੀ।
ਸੇਮ ਬਾਡੀ 'ਚ ਹੈ। ਸਵੇਰੇ ਉੱਠ ਕੇ ਪੂਰੇ ਰਾਤ ਦੇ ਐਸਿਡ ਵਾਲੀ ਹਨੇਰੀ ਨੂੰ ਸ਼ਾਂਤ ਕਰਨ ਵਾਸਤੇ ਤੁਹਾਨੂੰ ਪਾਣੀ ਦਾ ਹੀ ਸਹਾਰਾ ਲੈਣਾ ਪੈਣਾ। ਇਸ ਕਰਕੇ ਪਹਿਲਾ ਜਿਹੜਾ ਸਟੈਪ ਉਹ ਪਾਣੀ ਦਾ ਹੈ। ਉਹਦੇ ਲਈ ਤੁਹਾਨੂੰ ਆਪਣੀ ਪਾਣੀ ਦੀ ਕੁਆਲਿਟੀ ਦੇ ਉੱਤੇ ਕੰਮ ਕਰਨਾ ਪਏਗਾ। ਭਾਵ ਹੈਗਾ ਕਿ ਫਿਲਟਰ ਵਾਲਾ ਪਾਣੀ ਇਹਦੇ 'ਚ ਨਹੀਂ ਚੱਲੇਗਾ। ਪਾਣੀ ਨੂੰ ਘੜੇ 'ਚ ਪਾਓ, ਉਹ ਘੜੇ ਵਾਲਾ ਪਾਣੀ
ਆਰਓ ਦਾ ਹੋਵੇ, ਪਰ ਉਹਨੂੰ ਪਹਿਲਾਂ ਘੜੇ 'ਚ ਪਾਓ।
ਘੜੇ 'ਚ।
ਉਹਨੂੰ ਕਿੰਨਾ ਸਮਾਂ ਘੜੇ 'ਚ ਪਾਉਣਾ, ਕਿੰਨਾ ਸਮਾਂ ਘੜੇ 'ਚ ਰਹਿਣਾ ਜ਼ਰੂਰੀ ਆ ਉਹ?
24 ਘੰਟੇ।
24 ਘੰਟੇ।
ਹਾਂ, 24 ਘੰਟੇ ਬਾਅਦ ਤੁਸੀਂ ਇਹਨੂੰ ਇਨਟੇਕ ਕਰ ਲਓ। ਬੱਚੇ ਤੋਂ ਬੱਚਾ ਵੀ ਹੈ ਨਾ ਜਿਹੜਾ ਸਕੂਲ ਜਾ ਰਿਹਾ ਹੈਗਾ, ਉਹਨੂੰ ਵੀ ਬੋਲੋ, ਉਹਨੂੰ ਇੱਕ ਗਲਾਸ, ਇੱਕ ਗਲਾਸ, ਡੇਢ ਗਲਾਸ, ਦੋ ਗਲਾਸ ਜਾਏਗਾ ਨਾ, ਤਾਂ ਉਹਦੇ ਆਂਤੜੀਆਂ ਦੇ ਵਿੱਚ ਟੈਂਪਰੇਚਰ ਮੈਨੇਜ। ਹੁਣ ਆਂਤੜੀਆਂ ਦਾ ਟੈਂਪਰੇਚਰ ਮੈਨੇਜ ਹੈ ਨਾ, ਬ੍ਰੇਨ ਦਾ ਆਪਣੇ ਆਪ ਮੈਨੇਜ ਹੈ, ਕਿਉਂਕਿ ਇਹਦੇ ਨਾਲ ਜੁੜਿਆ ਹੋਇਆ। ਅਗਰ ਇੱਥੇ ਹੀਟ ਵੱਧ ਗਈ, ਇੱਥੇ ਹੀ ਵੱਧ ਜਾਣੀ। ਇੱਥੇ ਪਾਣੀ ਦਾ ਲੈਵਲ ਘਟ ਗਿਆ ਤੇ ਉਹਦਾ ਅਸਰ ਤੁਹਾਨੂੰ ਇੱਥੇ ਦਿਖਣਾ ਹੈ।